ਇਸੇ ਕਰਕੇ ਭਾਗਾਂ ਵਾਲਿਓ, ਜੇ ਬੰਦੇ ਨੂੰ ਗਿਆਨ ਹੋਵੇ ਨਾ, ਸੱਚ ਜਾਣਿਓ ਰਿਸ਼ਤਾ ਕੋਈ ਵੀ ਮਾੜਾ ਨਹੀਂ ਹੈ। ਜਿੰਨੇ ਵੀ ਦੁਨੀਆ ਦੇ ਉੱਤੇ ਸਾਡੇ ਨਾਲ ਜੁੜੇ ਨੇ, ਕੋਈ ਵੀ ਮਾੜਾ ਨਹੀਂ ਹੈ। ਜਿੰਨੇ ਵੀ ਰਿਸ਼ਤਿਆਂ ਦੇ ਵਿੱਚ ਅਸੀਂ ਜਿਉਣਾ ਚਾਹੁੰਦੇ ਆ, ਗਿਆਨ ਨਹੀਂ ਹੈ, ਇੱਕ ਦੂਜੇ ਦੀ ਸਮਝ ਨਹੀਂ ਹੈ ਤੇ ਵੈਰੀ ਬਣ ਕੇ ਬੈਠੇ ਆ। ਕਿੱਥੇ ਗੁਆਂਢੀ ਦੇ ਘਰੇ ਕੋਈ ਦੁੱਖ ਹੁੰਦਾ ਸੀ ਤੇ ਸਾਰੀ ਸਾਰੀ ਰਾਤ ਨੀਂਦ ਨਹੀਂ ਸੀ ਆਉਂਦੀ ਗੁਆਂਢੀ ਨੂੰ ਵੀ ਇਹਦੇ ਘਰੇ ਕਿਉਂ ਦੁੱਖ ਹੈ। ਕੋਈ ਢਿੱਲ ਮੱਠ ਹੋ ਜਾਂਦੀ ਸੀ ਤੇ ਉਹ ਆਪਣੇ ਘਰੋਂ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਉਹਨਾਂ ਦੇ ਘਰੇ ਫੜਾ ਕੇ ਆਉਂਦਾ ਸੀ ਵੀ ਤੁਸੀਂ ਅੱਜ ਅੱਗ ਨਾ ਬਾਲਿਓ, ਕੋਈ ਗੱਲ ਨਹੀਂ, ਅਸੀਂ ਹੈਗੇ ਆ, ਤੇ ਮਾਫ ਕਰਿਓ। ਤੇ ਜੇ ਅੱਜ ਦੇ ਸਮੇਂ ਦੇ ਅੰਦਰ ਗੱਲ ਕਰ ਰਹੀ ਹੈ, ਕਿਸੇ ਦੇ ਘਰ ਦੁੱਖ ਹੋਵੇ ਤੇ ਬੰਦੇ ਦੇ ਗੁਆਂਢੀ ਦੇ ਅੰਦਰ ਇੰਨੀ ਖੁਸ਼ੀ ਹੁੰਦੀ ਹੈ, ਇੰਨੀ ਖੁਸ਼ੀ ਹੁੰਦੀ ਹੈ ਵੀ ਉਹ ਬਿਆਨ ਤੋਂ ਪਰੇ ਹੁੰਦੀ ਹੈ ਵੀ ਚੱਲ ਚੰਗਾ ਹੋਇਆ ਇਹ ਡੁੱਬਿਆ ਹੈ। ਬਾਬਾ ਕਬੀਰ ਜੀ ਕਹਿੰਦੇ, ਪਿਆਰਿਆ ਇੱਕ ਗੱਲ ਯਾਦ ਰੱਖੀ, ਕਹਿੰਦੇ ਲੋਕਾਂ ਦੇ ਘਰਾਂ 'ਚ ਲੱਗੀਆਂ ਅੱਗਾਂ ਨੂੰ ਦੇਖ ਕੇ ਖੁਸ਼ ਤਾਂ ਤੂੰ ਬੜਾ ਹੁੰਦਾ ਹੋਵੇਂਗਾ, ਕਿਉਂਕਿ ਤੈਨੂੰ ਸਮਝ ਨਹੀਂ ਹੈ। ਬਾਬਾ ਕਬੀਰ ਜੀ ਕਹਿੰਦੇ ਉਹ ਦਿਨ ਦੂਰ ਨਹੀਂ ਹੈ, ਇਹ ਵੀ ਗੱਲ ਯਾਦ ਰੱਖੀ ਵੀ ਉਹ ਅੱਗ ਦਾ ਸੇਕ ਤੇਰੇ ਘਰ ਵੀ ਆ ਸਕਦਾ, ਉਹ ਅੱਗ ਦੀ ਚੰਗਿਆੜੀ ਤੇਰੇ ਘਰ ਵੀ ਆ ਸਕਦੀ ਹੈ। ਬੜੀ ਸੋਹਣੀ ਗੱਲ ਹੈ, ਵੀਰ ਜੀ ਹੁਣੀ ਦੱਸ ਰਹੇ ਸੀ ਵੀ ਸਾਡੇ ਇਲਾਕੇ ਦੇ ਵਿੱਚ ਨਸ਼ੇ ਦਾ ਬਹੁਤ ਕੰਟਰੋਲ ਹੈ ਤੇ ਬਾਬਾ ਮਿਹਰ ਰੱਖੇ ਇਦਾਂ ਹੀ ਰਵੇ, ਨੌਜਵਾਨ ਵੀਰ ਹੱਸਦੇ ਵਸਦੇ ਰਹਿਣ, ਤਰੱਕੀਆਂ ਕਰਨ, ਇਹਨਾਂ ਦੀ ਸੁਰਤ ਦੇ ਵਿੱਚ ਕਦੇ ਵੀ ਇਦਾਂ ਦੀ ਭੈੜੀ ਕਾਲਖ ਨਾ ਲੱਗੇ ਜਿਹੜੀ ਕਾਲਖ ਇਹਨਾਂ ਨੂੰ ਆਪਣੇ ਆਪ ਤੋਂ ਨਫ਼ਰਤ ਕਰਨ ਵਾਸਤੇ ਮਜਬੂਰ ਕਰ ਦੇਵੇ। ਬੜੀ ਸੋਹਣੀ ਗੱਲ ਹੈ। ਬਾਬਾ ਕਬੀਰ ਜੀ ਕਹਿੰਦੇ ਨੇ, ਕਹਿੰਦੇ ਪਿਆਰਿਆ ਜੇ ਦੂਜੇ ਦੇ ਘਰ ਲੱਗੀ ਅੱਗ ਨੂੰ ਵੇਖ ਕੇ ਖੁਸ਼ ਹੁੰਨਾ ਹੈ ਤੇ ਯਾਦ ਰੱਖੀ ਇਹ ਅੱਗ ਤੇਰੇ ਘਰ ਵੀ ਆ ਸਕਦੀ ਹੈ। ਕਬੀਰ ਡੂਬੋ ਗੇਰੇ ਬਾਪੁਰੇ ਬਹੁ ਲੋਗਣ ਕੀ ਕਾਨ, ਪਰ ਉਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਕਹਿੰਦੇ ਪਰ ਇੱਕ ਗੱਲ ਸੁਰਤ 'ਚ ਰੱਖੀ, ਉਹ ਜੇ ਰਿਹਾ ਦੂਜਾ ਸੌਖਾ ਨਹੀਂ ਤੇ ਰਹਿਣਾ ਮੈਂ ਵੀ ਨਹੀਂ ਹੈ। ਜੇ ਅੱਜ ਕਿਸੇ ਦੇ ਘਰ ਲੱਗੀ ਅੱਗ ਨੂੰ ਦੇਖ ਕੇ ਮੈਂ ਖੁਸ਼ ਹੁੰਨਾ ਹੈ ਤੇ ਇਹ ਅੱਗ ਮੇਰੇ ਘਰ ਵੀ ਆ ਸਕਦੀ ਹੈ। ਪਰ ਉਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਆਲੇ ਦੁਆਲੇ ਘਰਾਂ ਦੇ ਵਿੱਚ ਪਈਆਂ ਲੜਾਈਆਂ ਨੂੰ ਦੇਖ ਕੇ ਜਦੋਂ ਬੰਦਾ ਖੁਸ਼ ਹੁੰਦਾ ਹੈ ਨਾ, ਕਾਸ਼ ਕਿਤੇ ਇੰਨੀ ਕੁ ਸੁਰਤ 'ਚ ਰੱਖ ਲੈ ਵੀ ਕਿਤੇ ਅੱਜ ਤੇ ਦੂਜੇ ਦੇ ਘਰ ਪਈ ਹੈ, ਜਿੱਦਣ ਮੇਰੇ ਪਈ ਪਤਾ ਤਾਂ ਫੇਰ ਲੱਗਣਾ ਹੈ।
ਭਾ ਕਿਸ ਤੁਲ ਦੀ ਹੈ। ਬਾਬਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਪਿਆਰਿਆ, ਅੰਦਰ ਦੀਆਂ ਬੁਰਿਆਈਆਂ ਨੂੰ ਦੂਰ ਕਰ। ਭਾਗਾਂ ਵਾਲਿਓ, ਮੈਂ ਹੱਥ ਬੰਨ੍ਹ ਕੇ ਇੱਕ ਬੇਨਤੀ ਕਰਦੀ ਜਾਵਾਂ। ਵੈਸੇ ਤਾਂ ਸਾਡੀਆਂ ਸਿਰਮੌਰ ਜਥੇਬੰਦੀਆਂ ਨੇ ਜਿਨ੍ਹਾਂ ਨੇ ਸਾਡੇ ਸਾਹਮਣੇ ਸੱਚ ਨੂੰ ਰੱਖਣਾ ਸੀ, ਮਾਫ ਕਰਿਓ, ਪਤਾ ਨਹੀਂ ਉਹਨਾਂ ਦੀਆਂ ਕੀ ਮਜਬੂਰੀਆਂ ਹੋਣਗੀਆਂ ਜੋ ਅਵੇਸਲੀਆਂ ਬਣ ਕੇ ਬੈਠੀਆਂ ਨੇ। ਦੇਖਿਓ, ਸਾਡੇ ਬੱਚੇ ਦਾ ਜਨਮ ਦਿਨ ਸਾਲ 'ਚ ਇੱਕ ਵਾਰੀ ਹੈ। ਜਿਹੜੀ ਤਰੀਕ ਨੂੰ ਅੱਜ ਤੋਂ 5-10 ਸਾਲ ਪਹਿਲਾਂ ਆਇਆ ਹੈ, ਉਸੇ ਤਰੀਕ ਨੂੰ ਇਸ ਸਾਲ ਵੀ ਆਵੇਗਾ। ਇਦਾਂ ਹੀ ਹੈ ਨਾ ਭਾਗਾਂ ਵਾਲਿਓ, ਕਿ ਜਾਂ ਜੇ ਕਿਸੇ ਨੇ ਮਨਾਇਆ ਹੈ ਆਪਣੇ ਬੱਚੇ ਦਾ ਜਨਮ ਦਿਨ 15 ਨਵੰਬਰ ਨੂੰ ਤੇ ਹੁਣ ਉਹਦਾ ਜਾ ਕੇ ਆਊਗਾ ਅਪ੍ਰੈਲ ਦੇ ਵਿੱਚ, ਇਦਾਂ ਨਹੀਂ ਕਦੀ ਹੋਇਆ। 15 ਨਵੰਬਰ ਦਾ ਮਤਲਬ 15 ਹੀ ਹੈ। ਇਦਾਂ ਭਾਗਾਂ ਵਾਲਿਓ, ਸਾਡੇ ਜਿਹੜੇ ਦਿਹਾੜੇ ਹੈ ਨਾ ਗੁਰੂ ਸਾਹਿਬਾਨਾਂ ਦੇ, ਜਿਸ ਤਰ੍ਹਾਂ ਆਪਾਂ ਸ਼ੁਰੂ ਤੋਂ ਪੜ੍ਹਦੇ ਆਏ ਆ, ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਹੈ ਉਹ 15 ਅਪ੍ਰੈਲ 1469 ਈਸਵੀ ਨੂੰ ਹੋਇਆ ਹੈ ਨਾ। ਪਰ ਮਾਫ ਕਰਿਓ, ਅੱਜ ਉਹਨਾਂ ਨੇ ਲਿਆ ਕੇ ਕਿੱਥੇ ਖੜਾ ਕਰ ਦਿੱਤਾ ਹੈ। ਅੱਜ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਬੈਠੇ ਹਾਂ। ਕਈਆਂ ਨੂੰ ਮੇਰੀ ਇਹ ਗੱਲ ਚੁੱਭ ਵੀ ਸਕਦੀ ਹੈ, ਪੜ੍ਹਦੇ ਅਪ੍ਰੈਲ ਚ ਆਏ ਆ ਤੇ ਮਨਾ ਨਵੰਬਰ ਚ ਰਹੇ ਆ, ਇਦਾਂ ਕਿੱਦਾਂ? ਅਗਲਿਆਂ ਨੇ ਉਲਝਾ ਦਿੱਤਾ ਨਾ। ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ 5 ਜਨਵਰੀ ਨੂੰ ਹੈ, ਪੱਕਾ ਹੈ, ਫਿਕਸ ਹੈ, ਮੂਲ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ। ਪਰ ਕਈ ਵਾਰ ਸਾਲ ਦੇ ਵਿੱਚ ਆਉਂਦਾ ਹੀ ਨਹੀਂ ਤੇ ਕਈ ਵਾਰਾਂ ਦੋ ਦੋ ਵਾਰ ਆ ਜਾਂਦਾ ਹੈ। ਹੱਦ ਹੈ, ਸੁਰਤਾਂ ਨੂੰ ਖਰਾਬ ਕੀਤਾ ਹੈ ਨਾ ਸਾਡੀਆਂ ਨੂੰ। ਅਸੀਂ ਬੋਲਣ ਵਾਸਤੇ ਤਿਆਰ ਨਹੀਂ ਹੈ। ਮਾਫ ਕਰਿਓ, ਜੇ ਕੋਈ ਇੱਕ ਅੱਧਾ ਹੀਲਾ ਵੀ ਕਰ ਲੈਂਦਾ ਹੈ ਕਿ ਚਲੋ ਅਸੀਂ ਨਾਨਕਸ਼ਾਹੀ ਕੈਲੰਡਰ ਮੁਤਾਬਕ ਆਪਣੇ ਦਿਹਾੜੇ ਮਨਾਉਣੇ ਆ, ਮਾਫ ਕਰਿਓ, ਉੱਥੇ ਕਈ ਵਾਰ ਸਾਡੇ ਆਪਣੇ ਹੀ ਸਾਥ ਦੇਣ ਨੂੰ ਤਿਆਰ ਨਹੀਂ ਵੀ ਇਹ ਤਾਂ ਬਾਬੇ ਆਪਣੀ ਕੋਈ ਵੱਖਰੀ ਮਰਿਆਦਾ ਲੈ, ਕੁੱਲ ਦੁਨੀਆ ਇਦਾਂ ਕਰਦੀ ਹੈ। ਹੁੰਦਾ ਹੈ ਨਾ ਭਾਗਾਂ ਵਾਲਿਓ। ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ 15 ਅਪ੍ਰੈਲ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਪਾਕਿਸਤਾਨ ਦੇ ਵਿੱਚ ਹੋਇਆ। ਪਿਤਾ ਬਾਬਾ ਕਲਿਆਣ ਦਾਸ ਤੇ ਮਾਤਾ ਜਿਨ੍ਹਾਂ ਦੀ ਕੁੱਖੋਂ ਜਨਮ ਹੋਇਆ ਹੈ। ਪਰ ਮਾਫ ਕਰਿਓ, ਹੋਇਆ ਕੀ ਹੈ? ਸਭ ਕੁਝ ਅਗਲਿਆਂ ਨੇ ਬਦਲ ਕੇ ਰੱਖ ਦਿੱਤਾ। ਬਦਲਿਆ ਕਿਉਂ? ਕਿਉਂਕਿ ਸਾਨੂੰ ਇੱਕੇ ਦਮ ਕਿਸੇ ਨੇ ਠਾਹ ਸੋਟਾ ਨਹੀਂ ਮਾਰਿਆ। ਸਹਿਜੇ ਸਹਿਜੇ ਸਾਡੇ ਵਿੱਚ ਸਹਿਜੇ ਸਹਿਜੇ ਕਰਕੇ ਉਹ ਪਹਿਲਾਂ ਮਿਲੇ ਨੇ, ਫਿਰ ਉਹਨਾਂ ਨੇ ਆ ਕੇ ਤੇ ਸਾਡੀ ਐਸੀ ਰਗ ਨੂੰ ਹੱਥ ਪਾਇਆ ਹੈ ਜਿਹੜੀ ਰਗ ਨੂੰ ਹੱਥ ਪਾਉਣ ਦੇ ਨਾਲ ਅੱਜ ਸਾਡਾ ਦਮ ਘੁੱਟ ਰਿਹਾ ਹੈ। ਆਓ ਆਪਾਂ ਕੋਸ਼ਿਸ਼ ਕਰਨੀ ਹੈ। ਸੂਝਵਾਨ ਵੀਰ ਬੈਠੇ ਹੋ, ਦੱਸ ਰਹੇ ਸੀ ਬਹੁਤ ਪਿਆਰੀ ਸੰਗਤ ਹੈ, ਬਹੁਤ ਸਿਆਣੀ ਸੰਗਤ ਹੈ, ਜਿਹੜੇ ਅੰਮ੍ਰਿਤ ਵੇਲੇ ਵੀ ਜਦੋਂ ਗੁਰੂ ਸਾਹਿਬਾਨ ਦਾ ਪ੍ਰਕਾਸ਼ ਹੁੰਦਾ ਹੈ, nitnem ਦੀਆਂ ਬਾਣੀਆਂ ਦਾ ਪਾਠ ਹੁੰਦਾ ਹੈ, ਉਦੋਂ ਬਾਅਦ katha ਵਿਚਾਰਾਂ ਹੁੰਦੀਆਂ ਨੇ। ਦੱਸ ਰਹੇ ਸੀ ਪ੍ਰਬੰਧਕ ਵੀਰ ਕਿ ਬੜੀ ਸੂਝਵਾਨ ਸੰਗਤ ਹੈ, ਇਹਨਾਂ ਦੇ ਸਾਹਮਣੇ ਗੱਲ ਕਰਨੀ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਕੱਲੀ ਕੱਲੀ gurbani ਦੀ ਬਰੀਕੀ ਦਾ ਪਤਾ ਹੈ। ਤੇ ਭਾਗਾਂ ਵਾਲਿਓ, ਆਓ ਆਪਾਂ ਰਲ ਮਿਲ ਕੇ ਹੀਲਾ ਕਰੀਏ, ਆਪਣੇ ਆਪਣੇ ਗੁਰੂ ਘਰਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਮੂਲ ਨਾਨਕਸ਼ਾਹੀ ਕੈਲੰਡਰ ਨੂੰ ਵੀ ਲਾਗੂ ਕਰੀਏ। ਜਿਹੜੇ ਦਿਹਾੜੇ ਜਦੋਂ ਗੁਰੂ ਪਾਤਸ਼ਾਹ ਜੀ ਦੇ ਆਉਂਦੇ ਨੇ, ਅਸੀਂ ਉਦੋਂ ਮਨਾਈਏ। ਦੇਖਿਓ ਸਾਡੇ ਆਲੇ ਦੁਆਲੇ ਦਾ ਮਾਹੌਲ ਕਿੰਨਾ ਵਧੀਆ ਹੋ ਜਾਂਦਾ। ਅਸੀਂ ਸਿੱਖ ਹੋਣ ਦੇ ਨਾਤੇ ਕੁਝ ਕੁ ਯੋਗਦਾਨ ਆਪਣਾ ਸਿੱਖੀ ਦੀ ਫੁਲਵਾੜੀ ਦੇ ਵਿੱਚ ਜ਼ਰੂਰ ਪਾਈਏ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਸੀ। ਮੈਂ ਗੱਲ ਕਰਦੀ ਜਾਵਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ। ਤਵਾਰੀਖ ਦਾ ਬੜਾ ਪਿਆਰਾ ਪੰਨਾ ਹੈ, ਜਿਸ ਪੰਨੇ ਦੇ ਵਿੱਚ ਅਕਸਰ ਅੱਜ ਵੀ ਸਾਡੇ ਰੱਟਾ ਲੱਗਿਆ ਹੋਇਆ ਹੈ ਵੀ ਬਾਬੇ ਨਾਨਕ ਜੀ ਨੇ 13-13 ਤੋਲਿਆ। ਆਓ ਉਹ ਪੰਨੇ ਦੀ, ਤਵਾਰੀਖ ਦੇ ਪੰਨੇ ਦੀ ਬਰੀਕੀ ਨੂੰ ਸਮਝਣ ਦਾ ਯਤਨ ਕਰੀਏ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮੋਦੀ ਖਾਨੇ ਦੇ ਵਿੱਚ ਨੌਕਰੀ ਕਰਨ ਵਾਸਤੇ ਗਏ ਹੈ ਨਾ, ਕੋਈ ਸ਼ੱਕ ਨਹੀਂ ਹੈ ਬਾਬੇ ਨਾਨਕ ਨੇ ਜਾਂ ਆਪਣੇ ਬਾਕੀ ਗੁਰੂ ਸਾਹਿਬਾਨਾਂ ਦੀ ਸਿੱਖ ਧਰਮ ਦੀ ਗੱਲ ਕਰ ਲਈਏ, ਇੱਥੇ ਕਰਾਮਾਤ ਨੂੰ ਕੋਈ ਵੀ ਜਗ੍ਹਾ ਨਹੀਂ ਹੈ। ਮੋਦੀ ਖਾਨੇ ਦੇ ਹਾਲਾਤ ਇਦਾਂ ਦੇ ਸੀ, ਲੁੱਟਣ ਵਾਲਿਆਂ ਨੇ ਕਿਉਂਕਿ ਸਰਕਾਰੀ ਜਿੱਥੇ ਸਰਕਾਰ ਲੁੱਟਦੀ ਹੈ, ਉੱਥੇ ਸਰਕਾਰੀ ਖਜ਼ਾਨੇ ਜਿਹੜੇ ਉੱਥੋਂ ਦੇ ਅਹਿਲਕਾਰ ਹੁੰਦੇ ਨੇ, ਜਿਹੜੇ ਉੱਥੋਂ ਦੇ ਨੌਕਰੀ ਕਰਨ ਵਾਲੇ ਹੁੰਦੇ ਨੇ, ਉਹ ਉਹਨਾਂ ਨੂੰ ਲੁੱਟੀ ਜਾਂਦੇ ਨੇ। ਅੱਜ ਸਾਡਾ ਸਿਸਟਮ ਕਿਉਂ ਨਹੀਂ ਚੰਗਾ? ਜਿਹਦਾ ਜਿੰਨਾ ਦਾਅ ਲੱਗਦਾ ਹੈ, ਸਰਕਾਰ ਸਾਨੂੰ ਲੁੱਟੀ ਜਾਂਦੀ ਹੈ, ਅਸੀਂ ਆਲੇ ਦੁਆਲੇ ਦੇ ਵਿੱਚ ਰਹਿੰਦੇ ਆਪਣਾ ਦਾਅ ਲਾਈ ਜਾਂਦੇ ਹਾਂ। ਤਾਂ ਹੀ ਤਾਂ ਭਾਗਾਂ ਵਾਲਿਓ, ਆ ਸਾਡੇ ਰੋਡ ਸਿਸਟਮ ਨੂੰ ਦੇਖ ਲਓ। ਹਾਂ, ਬੱਚੇ ਨੂੰ ਅਸੀਂ ਜੰਮਦੇ ਨੂੰ ਮੋਟਰਸਾਈਕਲ ਫੜਾ ਦਿੰਨੇ ਆ, ਪਰ ਕਾਨੂੰਨ ਤਾਂ ਸਾਡਾ ਇਹ ਗੱਲ ਨਹੀਂ ਨਾ ਕਹਿੰਦਾ ਵੀ ਤੁਸੀਂ ਆਪਣੇ ਬੱਚੇ ਨੂੰ ਇਹ ਇੰਨੇ ਸਾਲ ਤੋਂ ਪਹਿਲਾਂ ਮੋਟਰਸਾਈਕਲ ਜਾਂ ਕੋਈ ਵਾਹੀਕਲ ਦੋ ਚਲਾਉਣ ਵਾਸਤੇ। ਪਰ ਸਿਸਟਮ ਇਦਾਂ ਦਾ ਹੈ, ਵੇਖਾ ਵੇਖੀ ਅਸੀਂ ਕਰੀ ਜਾਂਦੇ ਹਾਂ, ਮਾਫ ਕਰਿਓ। ਫਿਰ ਜਦੋਂ ਕੋਈ ਵੱਡੀ ਦੁਰਘਟਨਾ ਘਟ ਜਾਂਦੀ ਹੈ ਤੇ ਫਿਰ ਰੱਬ ਵਿਚਾਰਾ ਜਿਹਦਾ ਕੋਈ ਵੀ ਕਸੂਰ ਨਹੀਂ ਹੁੰਦਾ ਤੇ ਉਂਗਲਾਂ ਇਹਦੇ ਵੱਲ ਹੋਣ ਲੱਗ ਪੈਂਦੀਆਂ ਵੀ ਰੱਬਾ ਆਹ ਕੀ ਕਰ ਦਿੱਤਾ ਏ। ਜਿਹੜਾ ਰੱਬ ਤਾਂ ਸਾਨੂੰ ਸਾਡੀ ਸੁਰਤ ਨੂੰ ਖੋਲਦਾ ਹੈ, ਸਾਨੂੰ ਗਿਆਨ ਦਿੰਦਾ ਹੈ ਕਿ ਭਾਈ ਆਹ ਗੱਲ ਮਾੜੀ ਹੈ, ਆਹ ਕੰਮ ਮਾੜਾ ਹੈ। ਹੁਣ ਆ ਦੀਵਾਲੀ ਦੇ ਉੱਤੇ ਵੀ ਕਿੰਨੇ ਪਟਾਕੇ ਚੱਲੇ, ਪ੍ਰਕਾਸ਼ ਪੁਰਬਾਂ ਤੇ ਵੀ ਚੱਲੀ ਜਾ ਰਹੇ ਨੇ, ਤੇ ਕਿੰਨਿਆਂ ਲੋਕਾਂ ਦਾ ਇਹਨਾਂ ਪਟਾਕਿਆਂ ਨੇ ਨੁਕਸਾਨ ਕੀਤਾ ਹੋਵੇਗਾ। ਸਾਹ ਲੈਣ ਦੇ ਵਿੱਚ ਕਿੰਨਿਆਂ ਨੂੰ ਔਖ ਆਈ ਹੋਵੇਗੀ, ਕਈਆਂ ਤੇ ਪਟਾਕੇ ਫਟੇ ਵੀ ਹੋਣਗੇ। ਪਰ ਮਾਫ ਕਰਿਓ, ਅਸੀਂ ਗਿਆਨ ਤਾਂ ਹੈ ਸਾਨੂੰ, ਪਰ ਅਸੀਂ ਇਹਦੀ ਵਰਤੋਂ ਨਹੀਂ ਨਾ ਕਰਦੇ, ਅਸੀਂ ਉੱਥੇ ਖੜਦੇ ਨਹੀਂ ਨਾ। ਇਹ ਨਹੀਂ ਨਾ ਅਸੀਂ ਕਹਿੰਦੇ ਵੀ ਭਾਈ ਜਿਹੜੀ ਚੀਜ਼ ਗਲਤ ਹੈ ਉਹ ਗਲਤ ਹੈ, ਉਹ ਨਹੀਂ ਕਰਨੀ।